ਸਹੁਰੇ ਘਰ ਤੇ ਨਾ ਪੇਕੇ ਘਰ ਦੇ ਵਿੱਚ ਦੋ ਰਿਸ਼ਤੇ ਹੁੰਦੇ ਨੇ। ਜੇ ਤੂੰ ਬਣਾ ਕੇ ਰੱਖੇ ਤੇ ਨਾ ਤੂੰ ਇੱਧਰੋਂ ਜਾਵੇਂ ਤੇ ਨਾ ਉੱਧਰੋਂ। ਪੇਕੇ ਘਰ ਦੇ ਵਿੱਚ ਭਰਜਾਈ ਤੇ ਸਹੁਰੇ ਘਰ ਦੇ ਵਿੱਚ ਨਨਾਣ, ਜੇ ਦੋਨਾਂ ਨਾਲ ਰਿਸ਼ਤਾ ਵਧੀਆ ਬਣਿਆ ਰਵੇ ਨਾ, ਤੇ ਨਾ ਇੱਧਰੋਂ ਟੁੱਟਦਾ ਤੇ ਨਾ ਉੱਧਰੋਂ।
ਅੱਜੂ ਆ ਜਾਓ, ਟਿਫਨ ਰੈਡੀ ਹੈ।
ਟਾਈਮ ਨਾਲ ਹੀ ਟਿਫਨ ਤਿਆਰ ਕਰ ਦਿੰਨੀ ਆ। ਹਾਲੇ ਕੰਮ ਤੇ ਜਾਣ ਨੂੰ ਨਾ ਮੈਨੂੰ ਪੂਰੇ ਵੀਹ ਮਿੰਟ ਪਏ ਨੇ।
ਤਿਆਰ ਤਾਂ ਕਰਨਾ ਹੀ ਸੀ, ਭਾਵੇਂ ਜਲਦੀ ਕਰਤਾ, ਪਰ ਫਿਰ ਵੀ ਨਾ ਤੁਸੀਂ ਟਾਈਮ ਸਿਰ ਜਾਓ। ਕਈ ਵਾਰੀ ਰਾਹ ਦੇ ਵਿੱਚ ਟ੍ਰੈਫਿਕ ਵੀ ਤਾਂ ਮਿਲ ਹੀ ਜਾਂਦਾ ਹੈ। ਨਾਲੇ ਨਾ ਟਾਈਮ ਸਿਰ ਪਹੁੰਚਣ ਨਾਲ ਨਾ ਬੰਦੇ ਦੀ ਰੈਪੂਟੇਸ਼ਨ ਸਹੀ ਬਣੀ ਰਹਿੰਦੀ ਹੈ।
ਜਾਂ ਸਾਢੇ ਦਸ ਵਜੇ ਉੱਥੇ ਪਹੁੰਚਣਾ ਹੁੰਦਾ, ਸਵਾ ਦਸ ਵਜੇ ਮੈਂ ਉੱਥੇ ਪਹੁੰਚ ਜਾਂਦਾ। ਪੰਜ ਮਿੰਟ ਲੱਗਦੇ ਮੈਨੂੰ ਪੰਚਿੰਗ ਕਰਨ ਨੂੰ, ਦਸ ਮਿੰਟ ਲੱਗਦੇ ਮੈਨੂੰ ਟੋਏ ਸੈੱਟ ਕਰਨ ਨੂੰ। ਉਸ ਤੋਂ ਬਾਅਦ ਮੈਂ ਆਰਾਮ ਨਾਲ ਕਾਊਂਟਰ ਤੇ ਬਹਿ ਜਾਂਦਾ।
ਮੇਰੀ ਗੱਲ ਸੁਣੋ, ਸੱਚੀ ਦੱਸਿਓ, ਕੰਮ ਠੀਕ ਹੈ ਨਾ? ਜ਼ਿਆਦਾ ਹਾਰਡ ਤਾਂ ਨਹੀਂ ਹੈਗਾ? ਹੋਰ ਮਤੇ ਇਹ ਨਾ ਹੋਵੇ ਡੈਡੀ ਦੇ ਤਾਨਿਆਂ ਦੇ ਚੱਕਰ ਦੇ ਵਿੱਚ ਤੁਸੀਂ ਆਪਣੇ ਆਪ ਦੀ ਸਿਹਤ ਨਾ ਖਰਾਬ ਕਰਾ ਲਓ ਜ਼ਿਆਦਾ ਕੰਮ ਕਰਕੇ।
ਰੀਆ, ਕੰਮ ਨਾ ਜਿੰਨਾ ਮਰਜ਼ੀ ਹਾਰਡ ਹੋਵੇ, ਕੰਮ ਮੁਤਾਬਕ ਜੇ ਬੰਦੇ ਨੂੰ ਸੈਲਰੀ ਮਿਲਦੀ ਹੈ ਨਾ, ਫਿਰ ਬੰਦੇ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ।
ਚਲੋ ਠੀਕ ਹੈ। ਆ ਨਾ ਮੈਂ ਦੋ ਪਰੌਂਠੀਆਂ ਪਾ ਦਿੱਤੀਆਂ ਨੇ ਤੇ ਤਿੰਨ ਫੁਲਕੇ ਪਾ ਦਿੱਤੇ ਸਬਜ਼ੀ ਦੇ ਨਾਲ। ਦੋ ਪਰੌਂਠੀਆਂ ਤਾਂ ਤੁਸੀਂ ਹੁਣੇ ਜਾ ਕੇ ਹੀ ਖਾ ਲਿਓ ਚਾਹ ਦੇ ਨਾਲ। ਪਤਾ ਨਹੀਂ ਕਿਹੜੀ ਆਦਤ ਹੈ ਤੁਹਾਨੂੰ, ਸਵੇਰੇ ਸਵੇਰੇ ਤਾਂ ਤੁਸੀਂ ਬ੍ਰੇਕਫਾਸਟ ਵੀ ਨਹੀਂ ਕਰਕੇ ਜਾਂਦੇ। ਤੇ ਦੁਪਹਿਰ ਦੀ ਰੋਟੀ ਸਬਜ਼ੀ ਦੇ ਨਾਲ ਹੈਗੀ ਹੈ। ਰੋਟੀਆਂ ਨਾ ਦੇਸੀ ਘਿਓ ਨਾਲ ਚੋਪੜੀਆਂ ਨੇ, ਖਾ ਲਈਓ, ਅਣਗਹਿਲੀ ਨਾ ਕਰ ਦਿਓ।
ਯਾਰ, ਮੇਰੀਆਂ ਰੋਟੀਆਂ ਨਾ ਸਿੰਪਲ ਬਣਾਇਆ ਕਰ, ਦੇਸੀ ਘਿਓ ਖਵਾ ਖਵਾ ਕੇ ਨਾ ਤੂੰ ਮੈਨੂੰ ਮੋਟਾ ਕਰ ਦੇਣਾ।
ਲੈ ਦੱਸ, ਇਹ 'ਚ ਮੋਟੇ ਹੋਣ ਵਾਲੀ ਕਿਹੜੀ ਗੱਲ ਹੈ? ਬੰਦੇ ਨੇ ਜੇ ਸਾਰੀ ਦਿਹਾੜੀ ਮਿਹਨਤ ਕਰਨੀ ਹੈ ਤੇ ਫਿਰ ਖਾਣਾ ਪੀਣਾ ਵੀ ਤਾਂ ਵਧੀ ਹੋਣਾ ਚਾਹੀਦਾ।
ਚੱਲ ਠੀਕ ਹੈ।
ਕੁੜੀਏ, ਦੋ ਪਰੌਂਠਿਆਂ ਨਾਲ ਇਹਦਾ ਕੀ ਬਣਨਾ? ਐ ਮਹਾਰਾਜੇ ਨੂੰ ਨਾ ਛੇ ਛੇ ਪਰੌਂਠੀਆਂ ਚਾਹੀਦੀਆਂ ਹੁੰਦੀਆਂ।
ਡੈਡੀ ਨਮਸਤੇ, ਕਿਵੇਂ ਹੋ? ਠੀਕ ਹੋ? ਹੁਣ ਨਾ ਮੈਂ ਸਵੇਰੇ ਜਦੋਂ ਵੀ ਕੰਮ ਤੇ ਜਾਇਆ ਕਰਨਾ, ਤੁਹਾਡੇ ਪੈਰੀ ਹੱਥ ਲਾ ਕੇ ਜਾਇਆ ਕਰਨਾ, ਬੰਦੇ ਦਾ ਨਾ ਮੂਡ ਠੀਕ ਰਹਿੰਦਾ।
ਹੂੰ, ਪਿਓ ਨੂੰ ਪੋਚੇ ਪਾ ਹੋ ਰਹੇ ਆ। ਕਾਕਾ, ਮੈਂ ਜੰਮਿਆ ਤੈਨੂੰ, ਤੂੰ ਨਹੀਂ ਮੈਨੂੰ ਜੰਮਿਆ।
ਕੀ ਗੱਲ, ਸਵੇਰੇ ਸਵੇਰੇ ਮਹਿਫਿਲ ਲਾ ਲਈ ਅੱਜ?
ਉਹ ਕੁਛ ਨਹੀਂ ਮੰਮੀ, ਪਤਾ ਨਹੀਂ ਡੈਡੀ ਨੂੰ ਕਿਹੜੇ ਪੰਡਤ ਨੇ ਦੱਸਿਆ ਵਾ ਕਿ ਸਵੇਰੇ ਸਵੇਰੇ ਨਾ ਮੁੰਡੇ ਨਾਲ ਖਿੱਚ ਕੇ ਬੋਲਿਆ ਕਰੋ।
ਚਲੋ ਕੋਈ ਗੱਲ ਨਹੀਂ, ਇਹਨਾਂ ਗੱਲਾਂ ਨੂੰ ਛੱਡੋ, ਤੁਸੀਂ ਟਿਫਨ ਫੜੋ ਤੇ ਕੰਮ ਤੇ ਜਾਓ। ਦਸ ਤਾਂ ਪਹਿਲਾਂ ਹੀ ਵੱਜ ਗਏ ਨੇ।
ਕਾਕਾ ਜੀ, ਕਿਹੜੀ ਜੋਬ ਲੱਗੇ ਹੋ, ਕਿੱਥੇ ਲੱਗੇ ਹੋ? ਪਿਓ ਨੂੰ ਦੱਸਣ ਦਾ ਤੁਹਾਡਾ ਫਰਜ਼ ਨਹੀਂ ਬਣਦਾ? ਕਿੰਨੇ ਪੈਸੇ ਲੈ ਰਹੇ ਹੋ ਅੱਜ ਕੱਲ੍ਹ? ਕਾਕਾ, ਤਨਖਾਹ ਕਿੰਨੀ ਲਾਈ ਹੈ? ਸੱਚੀ ਵਾਲੀ ਦੱਸੀ, ਝੂਠੀ ਵਾਲੀ ਨਹੀਂ, ਕਿਤੇ ਬਾਰੋਂ ਬਾਰ ਤੂੰ ਪੈਸੇ ਢੀਂ ਕਰ ਜਾਵੇਂ।
ਕਾਕਾ, ਮਾਂ ਵੱਲ ਕੀ ਦੇਖਦਾ ਪਿਆ? ਜਿਹੜਾ ਤੈਨੂੰ ਮੈਂ ਸਵਾਲ ਪੁੱਛਿਆ ਨਾ, ਤੂੰ ਉਹਦਾ ਜਵਾਬ ਦੇ।
ਡੈਡੀ, ਮੈਂ ਦੱਸ ਦਿੰਨੀ ਆ, ਇਹ ਮਾਡਲ ਟਾਊਨ ਵਾਲੀ ਸਾਈਡ ਨਾ ਟੋਏ ਸ਼ਾਪ ਤੇ ਲੱਗੇ ਨੇ। ਸਵੇਰੇ ਦਸ ਵਜੇ ਜਾਣਾ ਤੇ ਸ਼ਾਮੀ ਅੱਠ ਵਜੇ ਆਣਾ। ਸਵੇਰ ਦੀ ਚਾਹ ਮਿਲਣੀ ਹੈ, ਦੁਪਹਿਰੇ ਅੱਧਾ ਘੰਟਾ ਲੰਚ ਟਾਈਮ ਤੇ ਸ਼ਾਮ ਦੀ ਚਾਹ ਮਿਲੇਗੀ। ਉੱਦਾਂ ਤਾਂ ਵੈਸੇ ਸੈਲਰੀ ਅਠਾਰਾਂ ਹਜ਼ਾਰ ਹੈ, ਪਰ ਜੇ ਕੋਈ ਛੁੱਟੀ ਨਹੀਂ ਕਰਨਗੇ ਤੇ ਬੋਨਸ ਵਗੈਰਾ ਮਿਲਾ ਕੇ ਇੱਕੀ ਦੋ ਸੌ ਜਾਂ ਇੱਕੀ ਚਾਰ ਸੌ ਤੱਕ ਬਣ ਸਕਦੀ ਹੈ। ਸੰਡੇ ਦਾ ਤਾਂ ਮਤਲਬ ਹੀ ਨਹੀਂ ਹੈਗਾ ਕਿ ਇਹਨਾਂ ਨੂੰ ਛੁੱਟੀ ਮਿਲ ਜਾਵੇ, ਪਰ ਫਿਰ ਵੀ ਜੇ ਵਿੱਚ ਵਿਚਾਲੇ ਕੋਈ ਦਿਨ ਤਿਉਹਾਰ ਆ ਜਾਂਦਾ ਹੈ, ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀ ਛੁੱਟੀ ਨਾ ਹੋ ਸਕੇ।
ਵਾਹ ਮੇਰਾ ਬੇਟਾ, ਸਾਰਾ ਟੇਵਾ ਤਾਂ ਪੁੱਤ ਤੂੰ ਜਨਾਨੀ ਅੱਗੇ ਹੀ ਖੋਲਿਆ, ਭਵਿੱਖਬਾਣੀ ਵੀ ਇਹਦੇ ਕੋਲੋਂ ਹੀ ਕਰਾ ਲਾ।
ਡੈਡੀ, ਜਾਵਾਂ ਕੰਮ ਤੇ ਮੈਂ? ਜੇ ਦਸ ਮਿੰਟ ਵੀ ਲੇਟ ਹੋ ਗਿਆ ਨਾ, ਤਾਂ ਉਹਨਾਂ ਨੇ ਪੂਰਾ ਇੱਕ ਘੰਟਾ ਕੱਟ ਲੈਣਾ ਮੇਰਾ ਤੇ ਮਹੀਨੇ ਦੀ ਤਨਖਾਹ 'ਚ ਨਾ ਫਰਕ ਪਊਗਾ।
ਹਾਂ ਹਾਂ ਪੁੱਤ, ਜਾ, ਹੱਸ ਕੇ ਜਾ। ਮੋਟਰਸਾਈਕਲ ਤੇ ਕੱਪੜਾ ਵੀ ਮਾਰ ਦਿੰਨਾ, ਤੇਰੀ ਮੈਂ ਕਿੱਕ ਵੀ ਮਾਰ ਦਿੰਨਾ, ਪਰ ਸਾਰੀ ਤਨਖਾਹ ਨਾ ਮੇਰੇ ਹੱਥ 'ਚ ਹੋਣੀ ਚਾਹੀਦੀ ਹੈ, ਨਾ ਕਿ ਇਹਦੇ ਹੱਥ 'ਚ।
ਜੀ ਮੈਂ ਕੀ ਕਹਿੰਨੀ ਆ, ਤੁਸੀਂ ਨਾ ਅੱਜੂ ਦੀ ਬਾਈਕ ਤੇ ਬਹਿ ਕੇ ਨਾਲ ਹੀ ਚੱਲ ਜਾਓ। ਜਦ ਤੱਕ ਮਹੀਨਾ ਨਹੀਂ ਨਾ ਹੁੰਦਾ, ਤੁਸੀਂ ਬਾਊ ਦੇ ਕੋਲ ਹੀ ਬੈਠੇ ਰਹੀਓ। ਜਦੋਂ ਤਨਖਾਹ ਦਾ ਟਾਈਮ ਆਇਆ ਨਾ, ਤੁਸੀਂ ਬਾਊ ਨੂੰ ਕਹਿਣਾ, ਲਿਆਓ ਲਿਆਓ ਜੀ, ਇੱਧਰ ਲਿਆਓ ਮੇਰੇ ਕੋਲੇ।
ਹਾਂਜੀ ਡੈਡੀ, ਮੰਮੀ ਤਾਂ ਬਿਲਕੁਲ ਸਹੀ ਕਹਿ ਰਹੇ ਨੇ, ਤੁਸੀਂ ਮੇਰੇ ਨਾਲ ਹੀ ਚੱਲ ਪਓ, ਨਾਲੇ ਤੁਹਾਡੀ ਬਾਊ ਨਾਲ ਮੇਰੇ ਯਾਰੀ ਪੈ ਜਾਊਗੀ, ਕਿਆ ਪਤਾ ਉਹ ਤਨਖਾਹ ਹੀ ਤੁਹਾਨੂੰ ਐਡਵਾਂਸ ਫੜਾ ਦੇ।
ਡੈਡੀ, ਸੌਰੀ ਟੂ ਸੇ, ਪਰ ਇਹ ਗੱਲਾਂ ਤੁਹਾਡੇ ਲਈ ਚੰਗੀਆਂ ਨਹੀਂ ਹੈਗੀਆਂ। ਉਹ ਸਵੇਰੇ ਉੱਠੇ, ਨਹਾਤੇ ਧੋਤੇ, ਤਿਆਰ ਹੋਏ, ਧੂਫ ਬੱਤੀ ਕੀਤੀ, ਹੱਥ ਦੇ ਵਿੱਚ ਟਿਫਨ ਵੀ ਫੜ ਲਿਆ ਕਿ ਮੈਂ ਅੱਜ ਫਿਰ ਕੰਮ ਤੇ ਜਾਊਂਗਾ ਤੇ ਮਨ ਲਾ ਕੇ ਕੰਮ ਕਰੂੰਗਾ। ਪਰ ਅੱਜ ਤਾਂ ਜੌਬ ਦਾ ਚੌਥਾ ਦਿਨ ਹੈ, ਤੁਸੀਂ ਅੱਜ ਤੋਂ ਹੀ ਆਪਣਾ ਟੋਕ ਟਕਈਆ ਸ਼ੁਰੂ ਕਰ ਦਿੱਤਾ। ਜੇ ਸਾਰਾ ਮਹੀਨਾ ਇਦਾਂ ਚੱਲਦਾ ਰਿਹਾ, ਫਿਰ ਅਗਲਾ ਆਪਣੇ ਕੰਮ ਦੇ ਵਿੱਚ ਧਿਆਨ ਕਿੱਦਾਂ ਲਾਏਗਾ?
ਇਹ ਧੱਥਾ ਤਾਂ ਕੁਝ ਬੋਲ ਹੀ ਨਹੀਂ ਰਿਹਾ ਤੇ ਇਹ ਕੁੜੀ ਬੋਲਦੀ ਹੋਈ ਬਹੁਤ ਹੈ।
ਡੈਡੀ, ਜਦੋਂ ਮਹੀਨਾ ਪੂਰਾ ਹੋ ਜਾਊਗਾ ਨਾ, ਮੈਂ ਤੁਹਾਨੂੰ ਨਾਲ ਲੈ ਕੇ ਚੱਲੂੰਗਾ, ਜਿੰਨੀ ਤਨਖਾਹ ਬਣੂਗੀ ਨਾ ਤੁਹਾਡੇ ਹੱਥ 'ਚ ਫੜਾਊਂਗਾ। ਉਹ ਮੈਨੂੰ ਮਹੀਨਾ ਕੰਮ ਤਾਂ ਕਰ ਲੈਣ ਦਿਓ। ਮੰਮੀ, ਸਮਝਾਇਆ ਕਰੋ ਥੋੜਾ।
ਦੇਖ ਪੁੱਤ, ਮੈਂ ਕਿੰਨਾ ਕੁ ਤੇਰੇ ਪਿਓ ਨੂੰ ਸਮਝਾ ਲਵਾਂ? ਮੈਂ ਤਾਂ ਸਮਝਾ ਸਮਝਾ ਕੇ ਪਹਿਲਾਂ ਹੀ ਥੱਕ ਗਈ ਆ। ਹੁਣ ਤੁਸੀਂ ਆਪ ਹੀ ਨਿਪਟੋ।
ਅੰਜੂ, ਮੈਂ ਤਾਂ ਕਹਿ ਰਿਹਾ ਸੀਗਾ ਨਾ, ਪੁੱਤ ਨੂੰ ਦੇਸੀ ਘਿਓ ਦੀਆਂ ਨਾ ਰੋਟੀਆਂ ਜਾ ਰਹੀਆਂ, ਉਹਦਾ ਮੁੱਲ ਤਾਂ ਪੈਣਾ ਹੀ ਚਾਹੀਦਾ ਨਾ।
ਆ ਪਈਆਂ ਤੁਹਾਡੀਆਂ ਰੋਟੀਆਂ, ਸਾਲੀ ਮੇਰੀ ਤਾਂ ਜੂਨ ਹੀ ਮਾੜੀ ਕੀਤੀ ਹੋਈ ਆ ਤੁਸੀਂ।
ਨਾ ਜੇ ਤੁਸੀਂ ਅੱਜ ਆਏ ਹੋ ਤਾਂ ਸਕੂਟਰੀ ਤੇ ਆ ਜਾਂਦੇ, ਪੈਦਲ ਆਏ ਹੋ। ਤੇ ਮੇਰਾ ਵੀ ਮੋਟਰਸਾਈਕਲ ਖਰਾਬ ਆ, ਨਹੀਂ ਤਾਂ ਮੈਂ ਤੁਹਾਨੂੰ ਅੱਜ ਘਰੇ ਨਾ ਪਿੱਛੇ ਬਹਾ ਕੇ ਛੱਡ ਕੇ ਆਣਾ ਸੀ। ਕੀ ਹੋਇਆ, ਅੱਜ ਬੜਾ ਮੇਰੇ ਵੱਲ ਸਮਾਈਲ ਨਾਲ ਦੇਖੀ ਜਾਂਦੇ ਹੋ, ਠੀਕ ਹੈ ਸਭ ਕੁਛ?
ਅੱਜ ਮੈਂ ਨਾ ਬਹੁਤ ਜ਼ਿਆਦਾ ਖੁਸ਼ ਹਾਂ ਤੇ ਮੇਰੀ ਖੁਸ਼ੀ ਦੀ ਵਜ੍ਹਾ ਨਾ ਤੁਸੀਂ ਹੋ ਤੇ ਤੁਹਾਡੇ ਸਾਹਮਣੇ ਖੁਸ਼ ਹੋਣਾ ਆ।
ਅੱਛਾ ਜੀ, ਨਾ ਮੈਂ ਇਹੋ ਜਿਹਾ ਕੀ ਕਰਤਾ ਜਿਹੜਾ ਤੁਸੀਂ ਮੇਰੇ ਕਰਕੇ ਖੁਸ਼ ਹੋ? ਹੁਣ ਤੱਕ ਤਾਂ ਮੈਂ ਆਪਣੀ ਮਾਂ ਨੂੰ ਵੀ ਦੁੱਖ ਦਿੰਦਾ ਆਇਆ, ਤੁਹਾਡੇ ਨਾਲ ਵੀ ਲੜਦਾ ਆਇਆ, ਪਰ ਮੇਰੇ ਕਰਕੇ ਤੁਹਾਡੇ ਚਿਹਰੇ ਤੇ ਖੁਸ਼ੀ, ਪੱਲੇ ਨਹੀਂ ਪਈ ਗੱਲ।
ਤੁਹਾਨੂੰ ਪਤਾ, ਜਦੋਂ ਮੈਂ ਅੱਜ ਘਰੇ ਗਈ ਨਾ ਤੇ ਮੰਮੀ ਮੈਨੂੰ ਨਾ ਅਸੀਸਾਂ ਦੇ ਰਹੇ ਸੀ ਵੀ ਜੇ ਅੱਜ ਮੇਰਾ ਪੁੱਤਰ ਸੁਧਰਿਆ ਨਾ ਤਾਂ ਸਿਰਫ ਰਾਧਿਕਾ ਤੇਰੀ ਬਦੌਲਤ।
ਇਹ ਤਾਂ ਗੱਲ ਨਾ ਮੰਮੀ ਦੀ ਇੱਕ ਸੌ ਇੱਕ ਪਰਸੈਂਟ ਸਹੀ ਹੈ। ਮੈਂ ਪਹਿਲਾਂ ਵੀ ਸਹੀ ਰਾਹ ਤੇ ਹੀ ਜਾਂਦਾ ਪਿਆ ਸੀ, ਬਸ ਮੇਰੀ ਮਾਂ ਨੂੰ ਨਹੀਂ ਦਿਖਿਆ, ਕਿਉਂਕਿ ਮੇਰੀ ਮਾਂ ਨੂੰ ਮੇਰੀ ਸਿਰਫ ਭੈਣ ਦਿਖਦੀ ਸੀ। ਪਰ ਇਸ ਟਾਈਮ ਮੇਰੇ ਘਰ ਦਾ ਜਿਹੜਾ ਵੀ ਮਾਹੌਲ ਹੈ ਨਾ, ਬਹੁਤ ਸੋਹਣਾ ਚੱਲ ਰਿਹਾ, ਤੇ ਇਹ ਸਿਰਫ ਤੁਹਾਡੇ ਕਰਕੇ।
ਚਲੋ ਠੀਕ ਹੈ, ਜੇ ਤੁਹਾਨੂੰ ਲੱਗਦਾ ਨਾ ਕਿ ਸਾਰੀਆਂ ਚੀਜ਼ਾਂ ਮੈਂ ਠੀਕ ਕੀਤੀਆਂ ਨੇ, ਇੱਕ ਹੋਰ ਗੱਲ ਕਹਿਣ ਲੱਗੀ ਆ, ਇੱਕ ਤਰ੍ਹਾਂ ਦੀ ਰਿਕੁਐਸਟ ਹੀ ਆ ਤੁਹਾਡੇ ਅੱਗੇ, ਆਪਣੀ ਨਾ ਛੋਟੀ ਭੈਣ ਜਿਹੜੀ ਹੈਗੀ ਆ ਰੀਆ, ਉਹਦੇ ਘਰੇ ਜ਼ਰੂਰ ਜਾਇਓ।
ਰਿਕਵੈਸਟ ਨਹੀਂ ਰਾਧਿਕਾ, ਤੈਂ ਮੈਨੂੰ ਹੁਕਮ ਹੀ ਦਿਆ ਕਰ। ਮੈਨੂੰ ਵੀ ਲੱਗਦਾ ਹੁਣ ਮੈਨੂੰ ਰੀਆ ਕੋਲ ਜਾ ਕੇ ਆਉਣਾ ਚਾਹੀਦਾ, ਕਿਉਂਕਿ ਅਮਨ ਵੀ ਆਪਣੇ ਘਰ ਸਹੀ ਹੈ, ਰੀਆ ਵੀ ਆਪਣੇ ਘਰ ਸਹੀ ਹੈ, ਮੈਂ ਵੀ ਆਪਣੇ ਘਰ ਸਹੀ ਹਾਂ। ਪਰ ਰੀਆ ਦਾ ਪ੍ਰੋਪਰ ਘਰ ਉਦੋਂ ਠੀਕ ਹੋਏਗਾ ਜਦੋਂ ਉਹਦਾ ਪੇਕਾ ਉਹਨਾਂ ਮਿਲਣ ਵਰਤਨ ਸ਼ੁਰੂ ਕਰੇਗਾ।
ਐ ਤਾਂ ਨਾ ਮੰਮੀ ਵੀ ਜਾ ਸਕਦੇ ਨੇ, ਪਰ ਇੱਕ ਭਰਾ ਦਾ ਜਾਣਾ ਜ਼ਰੂਰੀ ਆ। ਕਿਤੇ ਨਾ ਕਿਤੇ ਰੀਆ ਦੀਦੀ ਵੀ ਵੇਟ ਕਰਦੇ ਹੋਣੇ ਤੁਹਾਡੀ ਕਿ ਕਦੋਂ ਮੇਰਾ ਭਰਾ ਮੇਰੇ ਨਾਲ ਸਹੀ ਹੋਊਗਾ। ਕੱਲ ਨੂੰ ਤਾਂ ਇੱਦਾਂ ਆਪਣਾ ਵਿਆਹ ਹੋ ਗਿਆ ਨਾ, ਆ ਸਾਰੀਆਂ ਰਿਸ਼ਤੇਦਾਰੀਆਂ, ਸਾਰੇ ਰਿਸ਼ਤੇ ਸਾਂਭ ਕੇ ਆਪਾਂ ਹੀ ਰੱਖਣੇ ਆ। ਬਸ ਮੈਂ ਤਾਂ ਇਹ ਚਾਹੁੰਦੀ ਆ ਕਿ ਆਪਣੀ ਮਾਂ ਖੁਸ਼ ਰਵੇ।
ਚਲੋ ਆਓ ਚਲਦੇ ਚਲਦੇ ਗੱਲ ਕਰਦੇ ਹਾਂ। ਗੱਲ ਪਤਾ ਕੀ ਹੈ, ਹਮੇਸ਼ਾ ਨਾ ਭੈਣ ਭਰਾਵਾਂ ਦਾ ਰਿਸ਼ਤਾ ਸੋਹਣਾ ਹੋਣਾ ਚਾਹੀਦਾ, ਕਿਉਂਕਿ ਔਖੇ ਟਾਈਮ ਭਰਾ ਭੈਣ ਨਾਲ ਤੇ ਭੈਣ ਭਰਾ ਨਾਲ ਖੜਦੇ ਆ। ਮੈਂ ਕਹਿੰਦਾ ਭੈਣ ਭਰਾਵਾਂ ਦੇ ਰਿਸ਼ਤੇ ਤੋਂ ਵੱਧ ਕੇ ਨਾ ਇਸ ਦੁਨੀਆ ਤੇ ਕੋਈ ਰਿਸ਼ਤਾ ਨਹੀਂ।
ਸਹੀ ਕਿਹਾ ਜੀ ਤੁਸੀਂ। ਹੁਣ ਮੇਰੀ ਵੱਡੀ ਭੈਣ ਆ ਦੇਖ ਲਓ, ਮੈਨੂੰ ਉਹਨੇ ਨਾ ਜ਼ਿੰਦਗੀ 'ਚ ਇੱਕੋ ਗੱਲ ਸਮਝਾਈ ਹੈ, ਕਹਿੰਦੀ ਅੱਗੇ ਜਾ ਕੇ ਜਾਂ ਰਿਸ਼ਤਿਆਂ ਵਿੱਚ ਹਮੇਸ਼ਾ ਸਹੀ ਦਾ ਸਾਥ ਦੇਈਂ, ਆਹ ਗਲਤ ਕਰਕੇ ਨਾ ਆਪਣੇ ਰਿਸ਼ਤਿਆਂ ਨੂੰ ਤੋੜੀ ਨਾ।
ਗੱਲ ਤਾਂ ਤੁਹਾਡੀ ਸਹੀ ਹੈ। ਮੈਂ ਵੀ ਨਾ ਜ਼ਿੰਦਗੀ 'ਚ ਹੁਣ ਇੱਕ ਗੱਲ ਸਿੱਖੀ ਹੈ, ਰਿਸ਼ਤਿਆਂ ਨੂੰ ਹਮੇਸ਼ਾ ਜੋੜ ਕੇ ਰੱਖਣਾ ਚਾਹੀਦਾ, ਕਿਉਂਕਿ ਰਿਸ਼ਤੇ ਜੁੜੇ ਰਹਿਣ ਤਾਂ ਵਧੀਆ, ਪਰ ਜਦੋਂ ਰਿਸ਼ਤੇ ਟੁੱਟਦੇ ਨੇ ਤੇ ਇੱਕ ਮਿੰਟ 'ਚ ਟੁੱਟਦੇ ਨੇ ਤੇ ਫਿਰ ਸਾਲਾਂ ਸਾਲ ਨਹੀਂ ਜੁੜਦੇ।
ਹਾਏ, ਇੱਥੇ ਕਿਤੇ ਨਾ ਕੁਛ ਪਿਆ ਹੋਵੇ ਤੇ ਮੈਂ ਤੁਹਾਤੋਂ ਵਾਰ ਦੇਵਾਂ। ਸੱਚੀ ਕਿੰਨੀਆਂ ਸਿਆਣੀਆਂ ਗੱਲਾਂ ਕਰਦੇ ਪਏ ਤੁਸੀਂ ਥੋੜੇ ਦਿਨਾਂ ਤੋਂ।
ਵਾਰ ਦੇ ਕਿਤੇ ਮੈਨੂੰ ਨਜ਼ਰ ਹੀ ਨਾ ਲੱਗ ਜੇ।
ਚਲੋ ਚਲੋ, ਮੈਂ ਜਾ ਕੇ ਨਾ ਹੁਣ ਰਸਤੇ 'ਚ ਡੰਡੀ ਵਾਲੀਆਂ ਮਿਰਚਾਂ ਲੈ ਕੇ ਆਉਂਦੀ ਹਾਂ ਤੁਹਾਡੇ ਘਰ। ਪਹਿਲਾਂ ਤਾਂ
ਡੰਡੀ ਵਾਲੀ ਮਿਰਚਾਂ ਨਾਲ ਕੀ ਹੁੰਦਾ?
ਨਜ਼ਰ ਉਤਾਰਦੇ ਆ, ਬੁਰੀ ਨਜ਼ਰ ਨਹੀਂ ਲੱਗਦੀ ਕਿਸੇ ਦੀ।
ਉਹ ਗੈਸ ਤੇ ਰੱਖਦੇ ਆ, ਫਿਰ ਗੈਸ ਬਾਲਦੇ ਆ।
ਹਾਂਜੀ, ਸਮੈਲ ਆਂਦੀ ਹੈ, ਫਿਰ ਖਾਂਸੀ ਆਂਦੀ ਹੈ।
ਹਾਂ ਹਾਂ, ਜੇ ਖਾਂਸੀ ਆਵੇ ਫਿਰ,
ਬਸ ਖਾਂਸੀ ਆਵੇ ਤਾਂ ਸਮਝੋ ਨਜ਼ਰ ਲੱਗੀ ਹੈ, ਨਾ ਆਵੇ ਤਾਂ ਵੀ ਲੱਗੀ ਹੈ।
ਤੇ ਜੇ ਨਾ ਆਵੇ? ਚਲੋ ਠੀਕ ਆ, ਹੁਣ ਗਲੀ ਸਿੱਧੀ ਜਾਂਦੀ ਆ ਤੇ ਸਿੱਧਾ ਜਾ ਕੇ ਐਂ ਜਾ ਕੇ ਆ ਜਾਣਾ ਤੁਹਾਡਾ ਘਰ। ਤੇ ਇੱਕ ਗੱਲ ਹੋਰ, ਘਰੇ ਪਹੁੰਚ ਕੇ ਮੈਸੇਜ ਕਰ ਦਿਓ।
ਠੀਕ ਹੈ ਜੀ। ਉਹ ਸੁਣੋ ਸੁਣੋ, ਮੇਰੀ ਗੱਲ ਸੁਣੋ, ਮੈਂ ਕਾਹਲੀ ਕਾਹਲੀ 'ਚ ਤਾਂ ਤੁਹਾਨੂੰ ਇੱਕ ਚੀਜ਼ ਦੇਣਾ ਭੁੱਲ ਗਈ।
ਤੁਸੀਂ ਚੀਜ਼ ਕੀ ਹੋਇਆ?
ਇੱਕ ਮਿੰਟ ਤਾਂ ਰੁਕੋ। ਹੁਣ ਨਾ ਮੇਰੀ ਧਿਆਨ ਨਾਲ ਗੱਲ ਸੁਣ ਲਓ। ਇਹਨੂੰ ਉਨੀ ਦੇਰ ਤੱਕ ਪਾ ਕੇ ਰੱਖਣਾ ਜਿੰਨੀ ਦੇਰ ਤੱਕ ਆਪਣਾ ਰਿਸ਼ਤਾ ਨਹੀਂ ਟੁੱਟਦਾ, ਤੇ ਮੈਨੂੰ ਇਸ ਚੀਜ਼ ਦੀ ਪੂਰੀ ਉਮੀਦ ਹੈ ਆਪਣਾ ਰਿਸ਼ਤਾ ਕਦੇ ਨਹੀਂ ਟੁੱਟੂਗਾ, ਪੂਰੀ ਜ਼ਿੰਦਗੀ ਇਦਾਂ ਹੀ ਕਾਇਮ ਰਹੂਗਾ।
ਕਿੱਦਾਂ ਭਾਬੀ, ਠੀਕ ਹੋ?
ਉਹ ਮੈਂ ਤਾਂ ਠੀਕ ਆ, ਤੁਸੀਂ ਦੱਸੋ ਕੀ ਹਾਲ ਚਾਲ ਨੇ? ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਰਾਜੇ, ਠੀਕ ਆ ਮੈਂ। ਇਹਨੂੰ ਤਾਂ ਇਹੀ ਸਮਝਾਤਾ, ਹੁਣ ਮਾਮੇ ਨੂੰ ਸਮਝਾਉਣਾ ਪੈਣਾ। ਮਾਮਾ ਜੀ ਕਿੱਥੇ ਨੇ?
ਡੈਡੀ ਨਾ ਅੰਦਰ ਨੇ, ਬੈਠੋ ਭਾਜੀ ਤੁਸੀਂ ਜਾ ਕੇ, ਅਸੀਂ ਆਉਂਦੇ ਆ। ਇਹ ਕੌਣ ਨੇ?
ਐ ਨਾ ਭੂਆ ਜੀ ਦੇ ਵੱਡੇ ਬੇਟੇ ਨੇ ਤੇ ਛੋਟੇ ਵਾਲੇ ਉਹ ਬਾਹਰ ਰਹਿੰਦੇ ਨੇ।
ਅੱਛਾ ਜੀ, ਤੇ ਇਹ ਨੇ ਹਿਟਲਰ ਭੂਆ ਜੀ ਦੇ ਬੇਟੇ, ਜਿਨ੍ਹਾਂ ਤੋਂ ਸਾਰੇ ਡਰ ਕੇ ਰਹਿੰਦੇ ਨੇ।
ਰੀਆ, ਤੂੰ ਪੁੱਛ ਨਾ ਮੈਨੂੰ, ਉਹਨਾਂ ਨੇ ਨਾ ਮੈਨੂੰ ਵੀਹ ਦਿਨਾਂ 'ਚ ਹੀ ਕੰਨਾਂ ਨੂੰ ਹੱਥ ਲਵਾਤੇ, ਉਹ ਤੇ ਅੱਗੇ ਨਾਲੋਂ ਵੀ ਤਿੱਖੇ ਹੋਏ ਫਿਰਦੇ ਨੇ।
ਨਹੀਂ ਦੀਦੀ, ਇਹ ਤਾਂ ਤੁਹਾਡਾ ਵਹਿਮ ਹੀ ਹੈ। ਕਈ ਵਾਰੀ ਜਿਹੜੇ ਬੰਦੇ ਨੂੰ ਸਹੀ ਰਾਹ ਤੇ ਪਾਣਾ ਹੋਵੇ ਨਾ, ਉਹਦੇ ਨਾਲ ਤਿੱਖੇ ਹੋਣਾ ਹੀ ਪੈਂਦਾ ਹੈ।
ਰੀਆ, ਚਲ ਆਪਾਂ ਅੰਦਰ ਦੇਖੀਏ ਹੁਣ ਕੀ ਬਣਦਾ ਹੈ। ਭਾਬੀ, ਪਾਣੀ ਨਾ ਤਾਜ਼ਾ ਹੀ ਲੈ ਕੇ ਆਇਓ।
ਕੁੜੀਏ, ਕਿੱਦਾਂ, ਠੀਕ ਆ ਪੁੱਤ? ਆਪਣੀ ਮਾਂ ਨੂੰ ਤੇ ਆਪਣੇ ਪਿਓ ਨੂੰ ਮਿਲਣਾ ਨਹੀਂ, ਆ ਕੇ ਤੂੰ ਬੈਠ ਗਈ ਐ।
ਮਿਲ ਲਾਂਗੀ ਮੈਂ, ਇੱਥੇ ਹੀ ਆ, ਮੰਮੀ ਨੂੰ ਵੀ ਤੇ ਤੁਹਾਨੂੰ ਵੀ। ਨਾਲੇ ਜਿਹੜੀ ਗੱਲ ਵੀਰ ਜੀ ਕਰਨ ਆਇਆ ਨਾ, ਪਹਿਲਾਂ ਉਹ ਸੁਣ ਲਓ।
ਦੇਖ ਰਮਨ, ਗੱਲ ਉਹ ਕਰੀਂ ਜਿਹੜੀ ਸਾਡੀ ਹੱਕ 'ਚ ਹੋਵੇ। ਅੱਗੇ ਤੇਰੀ ਮਾਤਾ ਨਾ ਬਹੁਤ ਬੋਲ ਚੁੱਕੀ ਐ।
ਪਹਿਲਾਂ ਤਾਂ ਮਾਮਾ ਜੀ ਮੈਨੂੰ ਇਹ ਦੱਸੋ, ਧੀ ਘਰੇ ਬਿਠਾ ਕੇ ਸ਼ਾਨ ਵੱਧਦੀ ਆ ਕਿ ਘਟਦੀ ਆ?
ਪੁੱਤ, ਬਥੇਰਾ ਸਮਝਾਉਂਦੇ ਆ, ਨਹੀਂ ਪੱਲੇ ਪੈਂਦੀ, ਹੁਣ ਕੀ ਕਰੀਏ ਫਿਰ?
ਵੀਰ ਜੀ, ਤੁਸੀਂ ਦੱਸੋ, ਚਾਹ ਬਣਾ ਦੇਵਾਂ, ਕੌਫੀ ਕਿ ਦੁੱਧ 'ਚ ਹੀ ਪੱਤੀ ਪਾ ਦੇਵਾਂ?
ਨਹੀਂ ਰਾਜੇ, ਕੁਝ ਨਹੀਂ ਖਾਣਾ ਪੀਣਾ, ਤੂੰ ਬੈਠ ਇੱਥੇ। ਨਾਲੇ ਅੱਜੂ ਕਿੱਥੇ ਆ? ਉਹਨੂੰ ਬੁਲਾਓ। ਮੈਂ ਜਿਹੜੀ ਗੱਲ ਕਰਨੀ ਆ ਨਾ, ਸਾਰੇ ਪਰਿਵਾਰ 'ਚ ਬੈਠ ਕੇ ਕਰਨੀ ਆ।
ਵੀਰ ਜੀ, ਜਿੱਥੇ ਤੁਸੀਂ ਅੱਜੂ ਨੂੰ ਕੰਮ ਤੇ ਲਵਾਇਆ ਨਾ, ਉਹ ਉੱਥੇ ਗਏ ਹੋਏ ਨੇ, ਨਾਲੇ ਮਨ ਲਾ ਕੇ ਕੰਮ ਕਰਦੇ ਵੀ ਪਏ ਨੇ। ਮੈਂ ਕਹਿੰਦੀ ਆ ਕਿਉਂ ਫੋਨ ਕਰਕੇ ਵਿੱਚ ਡਿਸਟਰਬ ਕਰਨਾ। ਵੈਸੇ ਉਹਨਾਂ ਦਾ ਟਾਈਮ ਹੋਣ ਹੀ ਵਾਲਾ ਹੈ, ਅੱਧੇ ਕੁ ਘੰਟੇ ਤੱਕ ਜੇ ਆ ਜਾਂਦੇ ਨੇ ਤੇ ਵੈਲ ਐਂਡ ਗੁੱਡ ਹੈ, ਨਹੀਂ ਤੇ ਫਿਰ ਤੁਸੀਂ ਸਾਰਿਆਂ ਨਾਲ ਕਰ ਲਓ ਜਿਹੜੀ ਗੱਲ ਕਰਨੀ ਹੈ।
ਰਮਨ, ਤੂੰ ਸਾਰਿਆਂ ਦੇ ਵਿੱਚ ਕੀ ਗੱਲ ਕਰਨੀ ਐ? ਮੋਢੀ ਤਾਂ ਮੈਂ ਆ ਨਾ ਇੱਥੇ ਦਾ।
ਮਾਮਾ ਜੀ, ਮੋਢੀ ਤਾਂ ਤੁਸੀਂ ਹੈਗੇ ਹੋ, ਪਰ ਮੋਢੀਆਂ ਵਾਲੀਆਂ ਗੱਲਾਂ ਨਹੀਂ ਕਰਦੇ ਤੁਸੀਂ। ਥੋੜੇ ਜਿਹੇ ਨਰਮ ਹੋ ਜਾਓ, ਨਰਮ। ਉਮਰ ਹੋ ਗਈ ਤੁਹਾਡੀ। ਜਦੋਂ ਦੀ ਕੁੜੀ ਇੱਥੇ ਬੈਠੀ ਆ, ਸਭ ਤੋਂ ਜ਼ਿਆਦਾ ਗਲਤੀ ਤੁਹਾਡੀ ਆ। ਤੁਸੀਂ ਤਾਂ ਜੋੜਨ ਵਾਲੀਆਂ ਗੱਲਾਂ ਕਰਦੇ ਸੀ, ਕਦੋਂ ਤੋਂ ਤੋੜਨ ਵਾਲੀਆਂ ਗੱਲਾਂ ਕਰਨ ਲੱਗ ਗਏ?
ਕਾਕਾ, ਉਹ ਤੁਹਾਡੇ ਘਰੇ ਜਾਈਏ ਤਾਂ ਤੇਰੀ ਮਾਂ ਨਹੀਂ ਮਾਨ, ਇੱਥੇ ਆ ਕੇ ਤੂੰ ਨਹੀਂ ਮਾਨ। ਤੂੰ ਸਮਝ ਕੇ ਰੱਖਿਆ ਸਾਨੂੰ?
ਚਲੋ ਜੀ, ਜਦੋਂ ਆਪਣੇ ਤੋਂ ਛੋਟਾ ਬੰਦਾ ਤੁਹਾਨੂੰ ਸਮਝਾਉਂਦਾ ਨਾ ਤੇ ਸੁਣ ਲਈ ਚਾਹੀਦੀ ਆ।
ਅੰਜੂ, ਉਹਨੇ ਤਾਂ ਅੱਧੇ ਘੰਟੇ ਨੂੰ ਘਰੇ ਚਲ ਜਾਣਾ ਆ, ਤੂੰ ਤਾਂ ਉਰੇ ਹੀ ਰਹਿਣਾ ਆ, ਜਰਾ ਹਿਸਾਬ ਨਾਲ ਬੋਲ।
ਡੈਡੀ ਜੀ, ਤੁਸੀਂ ਸਭ ਨੂੰ ਹਿਸਾਬ ਦਾ ਬੋਲਣ ਨੂੰ ਕਹਿੰਦੇ ਹੋ, ਕਦੇ ਤੁਸੀਂ ਆਪ ਵੀ ਹਿਸਾਬ ਦਾ ਬੋਲਿਆ ਕਰੋ। ਜਦੋਂ ਮੇਰੇ ਸਹੁਰੇ ਮੈਨੂੰ ਲੈਣ ਗਏ ਸੀ, ਜੇ ਮੈਨੂੰ ਉੱਥੇ ਮੇਰੀ ਗਲਤੀ ਤੇ ਟੋਕਿਆ ਹੁੰਦਾ ਨਾ, ਤੇ ਨਾ ਅੱਜ ਤੁਸੀਂ ਦੁਖੀ ਹੁੰਦੇ ਨਾ ਮੇਰੇ ਸਹੁਰੇ।
ਪੁੱਤ, ਗਲਤੀ ਤਾਂ ਤੇਰੇ ਪਿਓ ਦੀ ਵੀ ਆ ਤੇ ਤੇਰੀ ਵੀ ਆ। ਕਿੰਨਾ ਤੈਨੂੰ ਮੈਂ ਸਮਝਾਇਆ ਸੀ ਓਹਲਾ ਹੋ ਕੇ, ਪਰ ਪੈਂਦੀ ਸੀ ਤੇਰੇ ਪੱਲੇ ਕੋਈ ਗੱਲ?
ਕੋਈ ਗੱਲ ਨਹੀਂ ਮੰਮੀ, ਦੇਰ ਆਏ ਦਰੁਸਤ ਆਏ। ਹੁਣ ਪਲਕ ਦੀਦੀ ਨੂੰ ਨਾ ਆਪਣੀ ਗਲਤੀ ਦੀ ਰੀਅਲਾਈਜੇਸ਼ਨ ਹੈ, ਹੁਣ ਤੁਸੀਂ ਵੀ ਉਹਨਾਂ ਨਾਲ ਸੌਫਟ ਜੇ ਹੋਣਾ ਸ਼ੁਰੂ ਹੋ ਜਾਓ।
ਮਾਮਾ ਜੀ, ਜੇ ਮੇਰੀ ਕੱਲ ਲੋੜ ਪਈ ਤਾਂ ਮੈਂ ਫੇਰ ਆਉਂਗਾ। ਕੱਲ ਆਪਾਂ ਕੁੜੀ ਨੂੰ ਛੱਡ ਕੇ ਆਉਣਾ ਇਹਦੇ ਸਹੁਰੇ।
ਰਮਨ, ਮੇਰੀ ਗੱਲ ਸੁਣ ਲੈ, ਮੇਰਾ ਜਵਾਈ ਨਾ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਔਖਾ ਹੁੰਦਾ ਸੀਗਾ। ਤੈਨੂੰ ਕੀ ਲੱਗਦਾ ਮੈਂ ਆਪਣੀ ਧੀ ਨੂੰ ਉੱਥੇ ਛੱਡ ਕੇ ਆਉਂਗਾ? ਕਦੀ ਨਹੀਂ।
ਚਲੋ ਕੋਈ ਗੱਲ ਨਹੀਂ, ਤੁਸੀਂ ਨਹੀਂ ਛੱਡ ਕੇ ਆਉਣਾ ਤਾਂ ਅਸੀਂ ਛੱਡ ਆਉਂਦੇ ਹਾਂ। ਕੁੜੀ ਵੀ ਰਾਜੀ ਆ ਉੱਥੇ ਜਾਣ ਲਈ।
ਡੈਡੀ, ਕਿਸਮਤ ਵਾਲੀਆਂ ਹੁੰਦੀਆਂ ਨੇ ਉਹ ਕੁੜੀਆਂ ਜਿਹੜੀਆਂ ਆਪਣੇ ਸਹੁਰੇ ਘਰ ਸੁਖੀ ਵਸਦੀਆਂ ਨੇ। ਜੇ ਪਲਕ ਆਪਣੀਆਂ ਸਾਰੀਆਂ ਗਲਤੀਆਂ ਭੁਲਾ ਕੇ ਉੱਥੇ ਜਾਣ ਲਈ ਤਿਆਰ ਹੈ, ਤੇ ਫਿਰ ਤੁਸੀਂ ਕਿਉਂ ਵਿੱਚ ਅੜਚਨ ਬਣਦੇ ਪਏ ਹੋ?
ਤੁਸੀਂ ਕਾਕਾ ਜੀ ਚੁੱਪ ਹੀ ਰਹੋ, ਇਹ ਸਾਡੇ ਘਰ ਦਾ ਮਸਲਾ ਆ।
ਕਿਉਂ ਮਾਮਾ ਜੀ, ਉਹ ਕਿਉਂ ਚੁੱਪ ਰਵੇ? ਪਹਿਲਾਂ ਉਹ ਧੀ ਤੋਰੀ ਸੀਗੀ, ਫਿਰ ਇਹ ਲੈ ਕੇ ਆਏ ਹੋ। ਪਹਿਲਾਂ ਇਹਦਾ ਹੱਕ ਸੀ, ਹੁਣ ਉਹਦਾ ਹੈ।
ਰਮਨ, ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਜੋ ਸਮਝਦਾਰੀ ਮੇਰੀ ਧੀ 'ਚ ਹੈ ਨਾ, ਉਹ ਸਮਝਦਾਰੀ ਮੇਰੀ ਨੂੰਹ 'ਚ ਨਹੀਂ ਹੈਗੀ।
ਡੈਡੀ, ਜਿੰਨੀ ਸਮਝਦਾਰੀ ਭਾਬੀ 'ਚ ਨਾ, ਉਹ ਮੇਰੇ 'ਚ ਨਹੀਂ ਹੈ। ਨਾਲੇ ਤੁਸੀਂ ਭਾਬੀ ਨੂੰ ਉਹਨਾਂ ਦੇ ਪੇਕਿਆਂ ਖਿਲਾਫ ਕਿੰਨਾ ਕੁਝ ਬੋਲ ਦਿੰਦੇ ਹੋ, ਉਹ ਤਾਂ ਵੀ ਇੱਥੇ ਹੀ ਨੇ। ਨਾਲੇ ਤੁਹਾਡੇ ਆ ਕੇ ਕਦੀ ਚੂੰ ਵੀ ਨਹੀਂ ਕੀਤੀ। ਮੇਰੇ ਸਹੁਰਿਆਂ ਨੇ ਮੈਨੂੰ ਇੰਨੀ ਕੁ ਗੱਲ ਕਹੀ ਸੀ ਪੇਕਿਆਂ ਬਾਰੇ ਤੇ ਮੈਂ ਨਾਲ ਹੀ ਇੱਥੇ ਆ ਗਈ ਸੀ।
ਦੇਖ ਰਮਨ, ਤੁਸੀਂ ਜਿੰਨੀ ਪਲਕ ਦੀ ਜ਼ਿੰਮੇਵਾਰੀ ਚੱਕਣੀ ਸੀ ਨਾ, ਚੱਕ ਲਈ ਆ। ਹੁਣ ਪਲਕ ਨੂੰ ਕਿੱਦਾਂ ਬਸਾਣਾ, ਮੈਂ ਤੇ ਰੀਆ ਆਪੇ ਵੇਖ ਲਾਂਗੇ।
ਮਾਮੀ ਜੀ, ਇਹਨੂੰ ਛੇਤੀ ਤੋਂ ਛੇਤੀ ਕਹਿੰਦੇ ਸਹੁਰੇ ਤੋਰਨ ਦੀ ਤਿਆਰੀ ਕਰੋ। ਜੇ ਚਾਰ ਪੰਜ ਦਿਨ ਹੋਰ ਟੱਪ ਗਏ ਨਾ, ਮੇਰੀ ਮਾਤਾ ਨੇ ਆ ਜਾਣਾ ਇੱਥੇ।
ਡੈਡੀ, ਇੱਕ ਗੱਲ ਤਾਂ ਮੇਰੇ ਪੱਲੇ ਪੈ ਗਈ ਕਿ ਇਸ ਘਰ ਦੇ ਵਿੱਚ ਨਾ ਭੂਆ ਜੀ ਦੀ ਚੱਲਦੀ ਹੈ ਤੇ ਉਹਨਾਂ ਤੋਂ ਸਾਰੇ ਥਰ-ਥਰ ਕੰਬਦੇ ਨੇ। ਨਾਲੇ ਉਹ ਖੜਦੇ ਵੀ ਹਮੇਸ਼ਾ ਸਹੀ ਦੇ ਨਾਲ ਨੇ, ਸਹੀ ਦਾ ਸਾਥ ਦਿੰਦੇ ਨੇ, ਗਲਤ ਦਾ ਨਹੀਂ।
ਰਾਜੇ, ਮੇਰੇ ਨਾਨੇ ਨੇ ਇੱਕੋ ਹੀ ਚੀਜ਼ ਸਿਖਾਈ ਸੀਗੀ, ਤੁਸੀਂ ਘਰ ਦੀ ਧੀ ਦੀ ਇੱਜ਼ਤ ਕਰੋਗੇ ਤਾਂ ਹੀ ਬਗਾਨੀਆਂ ਧੀਆਂ ਦੀ ਇੱਜ਼ਤ ਕਰੋਗੇ।
ਡੈਡੀ, ਜੇ ਤੁਸੀਂ ਦਾਦਾ ਜੀ ਦੀ ਗੱਲ ਤੇ ਥੋੜਾ ਵੀ ਅਮਲ ਕੀਤਾ ਹੁੰਦਾ ਨਾ, ਤੇ ਤੁਸੀਂ ਮੰਮੀ ਦੀ ਵੀ ਇੱਜ਼ਤ ਕਰਦੇ ਤੇ ਭਾਬੀ ਦੀ ਵੀ, ਕਿਉਂਕਿ ਦੋਨੋਂ ਹੀ ਬੇਗਾਨੇ ਘਰੋਂ ਆਈਆਂ ਨੇ।